ਦਵਾਈਆਂ ਪਹੁੰਚਾਵਾਂਗੇ, ਲੋਕਾਂ ਨੂੰ ਐਜੂਕੇਟ ਕਰਨਾ ਡੋਰ ਟੂ ਡੋਰ ਜਾ ਕੇ, ਜੇ ਫੀਵਰ ਹੋਏਗਾ ਤਾਂ ਫੀਵਰ ਦਾ ਸਰਵੇ।
ਬਹੁਤ ਸਾਰੇ ਐਨਜੀਓ ਸਾਹਮਣੇ ਆਏ ਨੇ ਪੰਜਾਬ ਦੇ ਵਿੱਚ ਪੀੜਿਤ ਲੋਕਾਂ ਦੀ ਸਹਾਇਤਾ ਕਰਨ ਵਾਸਤੇ। ਇਸ ਦੇ ਨਾਲ ਨਾਲ ਸਾਈਬਰ ਕ੍ਰਾਈਮ ਜਿਹੜਾ ਉਹ ਵੀ ਹੁਣ ਵੱਧਦਾ ਹੋਇਆ ਨਜ਼ਰ ਆਇਆ।
ਜਿਹੜੇ ਬੰਦੇ ਕਹਿੰਦੇ ਆ, ਅਸੀਂ ਵੀ ਜਾ ਕੇ ਪਿੰਡ 'ਚ ਜਾ ਕੇ ਵੈਰੀਫਾਈ ਕਰਕੇ, ਸਾਰਾ ਸਰਟੀਫਾਈ ਕਰਕੇ ਫਿਰ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ, ਕੋਈ ਐਸੀ ਗੱਲ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ fatehtv ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ 23 ਦੇ 23 ਜ਼ਿਲ੍ਹੇ ਜਿਹੜੇ ਨੇ ਫਿਲਹਾਲ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਨੇ। ਅੱਜ ਸਾਡੇ ਨਾਲ ਮੌਜੂਦ ਹੈ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਸਰ ਮੈਂ ਜਾਣਨਾ ਚਾਹੂੰਗੀ, ਪੰਜਾਬ ਦੇ ਵਿੱਚ ਪਾਣੀ ਜਿਹੜਾ ਹੁਣ ਘਟਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਹੜੀ ਸਥਿਤੀ ਹੈ ਪੰਜਾਬ ਦੇ ਵਿੱਚ ਕੀ ਹੈ ਹੜ੍ਹਾਂ ਦੇ ਪਾਣੀ ਨੂੰ ਲੈ ਕੇ?
ਦੇਖੋ, ਇਸ ਵੇਲੇ ਪਾਣੀ ਰਸੀਡ ਕਰਨਾ ਸ਼ੁਰੂ ਹੋਇਆ। ਬਹੁਤ ਮਤਲਬ ਬੁਰੀ ਹਾਲਤ ਸੀ, ਪਿੰਡਾਂ ਦੇ ਪਿੰਡ ਡੁੱਬੇ ਹੋਏ ਸੀਗੇ। 2000 ਦੇ ਕਰੀਬ ਪਿੰਡ ਜਿਹੜੇ ਸੀਗੇ, ਜਿਨ੍ਹਾਂ ਦੇ ਵਿੱਚ ਘਰਾਂ 'ਚ ਵੀ ਪਾਣੀ ਵੜ ਗਿਆ ਸੀਗਾ, ਉਹਨਾਂ 'ਚੋਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਡੈਮਾਂ 'ਚ ਪਾਣੀ ਘਟ ਰਿਹਾ, ਦਰਿਆਵਾਂ 'ਚ ਪਾਣੀ ਘਟ ਰਿਹਾ। ਥੋੜ੍ਹੀ ਜਿਹੀ ਰਾਹਤ ਵਾਲੀ ਗੱਲ ਹੈਗੀ ਆ ਤੇ ਅੱਗੇ ਵੈਦਰ ਫੋਰਕਾਸਟ ਵੀ ਮੈਨੂੰ ਲੱਗਦਾ ਵੀ ਹੁਣ ਅਸੀਂ ਵੀ are out of ਜਿਹੜਾ ਸਾਡਾ ਡੇਂਜਰ ਜ਼ੋਨ 'ਚੋਂ ਅਸੀਂ ਬਾਹਰ ਆ ਗਏ ਆ। ਹੁਣ ਸਾਡੀ ਜਿਹੜੀ ਅਗਲਾ ਸਟੈਪ ਹੈ, ਜਿਹੜੀ ਮੈਂ ਮੀਟਿੰਗ ਕੀਤੀ ਸੀ, ਇਹ ਸੀਗਾ ਜਿਹੜੀ ਤੁਹਾਡੇ ਮੱਖੀਆਂ ਮੱਛਰਾਂ ਨਾਲ, ਗੰਦੇ ਪਾਣੀ ਨਾਲ ਹੋਣ ਵਾਲੀਆਂ vector borne, water borne, malaria, dengue, chikungunya, ਕਾਲਾ ਪੀਲੀਆ, ਡਾਇਰੀਆ, ਇਹਨਾਂ ਸਾਰਿਆਂ ਦੀ ਰੋਕਥਾਮ ਵਾਸਤੇ ਸਾਰੇ ਮਹਿਕਮੇ ਸੀਗੇ ਇਹਦੇ 'ਚ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਨਾਲ ਵਾਟਰ ਸਪਲਾਈ ਸੈਨੀਟੇਸ਼ਨ ਦੇ, urban and rural local bodies, education ਦੇ ਸਾਰੇ ਮਹਿਕਮੇ ਸੀਗੇ। ਉਹਨਾਂ ਨਾਲ ਇੱਕ ਆਪਣੀ ਸਟ੍ਰੈਟਜੀ ਬਣਾਈ ਹੈ ਜੀ ਕਿ ਡੋਰ ਟੂ ਡੋਰ ਕਰਕੇ ਇਕੱਲੇ ਇਕੱਲੇ ਘਰ ਜਾ ਕੇ ਹਰ ਪਿੰਡ ਤੱਕ, ਹਰ ਮੁਹੱਲੇ ਤੱਕ ਕੈਂਪ ਲਾ ਕੇ ਦਵਾਈਆਂ ਪਹੁੰਚਾਵਾਂਗੇ। ਲੋਕਾਂ ਨੂੰ ਐਜੂਕੇਟ ਕਰਨਾ ਡੋਰ ਟੂ ਡੋਰ ਜਾ ਕੇ, ਜੇ ਫੀਵਰ ਹੋਏਗਾ ਤਾਂ ਫੀਵਰ ਦਾ ਸਰਵੇ, ਡਾਇਰੀਆ ਹੋਵੇ ਤਾਂ ਡਾਇਰੀਆ ਦਾ ਸਰਵੇ, ਕੋਈ ਮੈਡੀਕਲ ਐਮਰਜੈਂਸੀ ਹੋਵੇ 104 ਨੰਬਰ 'ਤੇ ਕਾਲ ਕਰੋ, ਤੁਹਾਡੇ ਕੋਲੇ ਮੈਡੀਕਲ ਏਡ ਪਹੁੰਚ ਜਾਏਗੀ, ਜਾਂ ਤੁਸੀਂ ਜਿਹੜਾ ਨੀਅਰੈਸਟ ਤੁਹਾਡੇ ਹਸਪੀਟਲ ਉੱਥੇ ਚਲੇ ਜਾਓ, ਉੱਥੇ 24 ਘੰਟੇ ਮੈਡੀਕਲ ਏਡ ਅਵੇਲੇਬਲ ਹੈ। ਇਹ ਵਾਲਾ ਸੁਨੇਹਾ ਦੇਣਾ ਆਇਆ ਸੀ ਜੀ।
ਪੰਜਾਬ ਦੇ ਵਿੱਚ ਹਜੇ ਜਿਹੜੇ ਹੜ੍ਹ ਦੇ ਨਾਲ ਪੀੜਿਤ ਪਰਿਵਾਰ ਨੇ, ਉਹਨਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਉਹਨਾਂ ਦੀ ਸਹਾਇਤਾ ਕੀਤੀ ਜਾਵੇ?
ਉਹਦੇ ਵਾਸਤੇ ਹੀ ਸਾਰਾ ਕੁਝ ਕੀਤਾ ਜਾ ਰਿਹਾ। ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣਾ, ਉਹਨਾਂ ਨੂੰ ਜਿਹੜਾ ਹੈਗਾ ਜਿਹਦਾ ਖੇਤ ਉਹਦੀ ਰੇਤ ਵਰਗੀ ਸਕੀਮ ਲੈ ਕੇ ਆਏ ਆ ਕਿ ਤੁਹਾਡੇ ਖੇਤ ਦੇ ਵਿੱਚ ਜਿਹੜੀ ਫਸਲ ਮਰ ਗਈ ਆ, ਤੁਸੀਂ ਰੇਤ ਵੇਚ ਲਓ, ਉਹਨੂੰ ਇਕੱਠੀ ਕਰਕੇ ਰੱਖ ਲਓ, ਬਾਅਦ 'ਚ ਵੇਚ ਦਈਓ, ਜਾਂ ਹੋਰ ਜੋ ਤੁਸੀਂ ਕਰਨਾ ਉਹਦੇ ਨਾਲ ਆਪਣੇ ਕਿਸੇ ਕੰਮ ਲਈ ਕਰਨੀ ਆ, ਖੇਤ ਨੂੰ ਉੱਚਾ ਕਰਨਾ, ਘਰ ਬਣਾਉਣਾ, ਜੋ ਮਰਜ਼ੀ ਕਰੋ ਤੁਸੀਂ। ਇਸੇ ਤਰ੍ਹਾਂ 20,000 ਰੁਪਏ ਪਰ ਏਕੜ ਉਹਨਾਂ ਨੂੰ ਕੰਪਨਸੇਸ਼ਨ ਪੰਜਾਬ ਸਰਕਾਰ ਦੇਗੀ। ਅੱਜ ਪ੍ਰਧਾਨ ਮੰਤਰੀ ਆਏ, ਹੋ ਸਕਦਾ ਉਹ 30,000 ਦੇ ਦੇਣ ਜਾਂ 50,000 ਦੇ ਦੇਣ। ਸੋ ਉਹਦੇ ਨਾਲ ਲੋਕਾਂ ਨੂੰ ਘਰ ਬਣਾਉਣ ਲਈ ਵੀ ਮਦਦ ਕਰਾਂਗੇ ਔਰ ਜਿਹੜੇ ਉਹਨਾਂ ਦੇ ਮਵੇਸ਼ੀ ਮਰੇ ਉਹਦੇ ਲਈ ਵੀ ਦੇਵਾਂਗੇ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਧਾਨ ਮੰਤਰੀ ਆਏ ਆ, ਉਹ ਬਹੁਤ ਵੱਡਾ ਰਾਹਤ ਪੈਕੇਜ ਦੇ ਕੇ ਜਾਣਗੇ।
ਫਿਲਹਾਲ ਜਿਵੇਂ ਬਹੁਤ ਸਾਰੇ ਐਨਜੀਓ ਸਾਹਮਣੇ ਆਏ ਨੇ ਪੰਜਾਬ ਦੇ ਵਿੱਚ ਪੀੜਿਤ ਲੋਕਾਂ ਦੀ ਸਹਾਇਤਾ ਕਰਨ ਵਾਸਤੇ, ਇਸ ਦੇ ਨਾਲ ਨਾਲ ਸਾਈਬਰ ਕ੍ਰਾਈਮ ਜਿਹੜਾ ਉਹ ਵੀ ਹੁਣ ਵੱਧਦਾ ਹੋਇਆ ਨਜ਼ਰ ਆਇਆ, ਉਸ ਦੇ ਬਾਰੇ ਕੀ ਸੁਝਾਅ ਦੇਣਾ ਚਾਹੋਗੇ?
ਦੇਖੋ, ਇਹ ਹਮੇਸ਼ਾ ਹੁੰਦਾ, ਜਿਹੜੇ ਬੈਡ ਐਲੀਮੈਂਟਸ ਆ ਉਹ ਜਿਹੜੇ ਇਹੋ ਜਿਹੇ ਹਾਲਾਤਾਂ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਆ, ਬਟ ਮੈਨੂੰ ਲੱਗਦਾ ਕੋਈ ਐਡੀ ਵੱਡੀ ਪ੍ਰੋਬਲਮ ਨਹੀਂ ਆ। ਲੋਕ ਸਾਡੇ ਜਿਹੜੇ ਐਨਜੀਓਜ਼ ਆ ਬਹੁਤ ਸਿਆਣੇ ਆ, ਲੋਕ ਵੀ ਸਿਆਣੇ ਆ, ਉਹ ਖੁਦ ਜਾ ਕੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਜਾ ਕੇ ਆਪਣੇ ਦੇਖ ਕੇ ਆਪਣੇ ਹੱਥਾਂ ਨਾਲ ਆਪਣੀ ਮਦਦ ਕਰ ਰਹੇ ਆ। ਉਹਦੇ 'ਚ ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਆ, ਸਾਨੂੰ ਬਹੁਤੇ ਉਹਦੇ ਬੋਦਰ ਕਰਨ ਦੀ ਲੋੜ ਨਹੀਂ ਹੈ ਜੀ। ਮੈਨੂੰ ਵੀ ਜਿਹੜੇ ਬੰਦੇ ਕਹਿੰਦੇ ਆ, ਅਸੀਂ ਵੀ ਜਾ ਕੇ ਪਿੰਡ 'ਚ ਜਾ ਕੇ ਵੈਰੀਫਾਈ ਕਰਕੇ, ਸਾਰਾ ਸਰਟੀਫਾਈ ਕਰਕੇ ਫਿਰ ਅਸੀਂ ਉਹਨਾਂ ਦੀ ਮਦਦ ਕਰਦੇ ਆ। ਕੋਈ ਐਸੀ ਗੱਲ ਨਹੀਂ ਹੈ।
ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਸਟ੍ਰੈਟਜੀ ਬਣਾਈ ਜਾ ਰਹੀ ਹੈ, ਕਿਸ ਤਰੀਕੇ ਨਾਲ ਪੰਜਾਬ ਦੀ ਸਾਂਭ ਸੰਭਾਲ ਕੀਤੀ ਜਾ
ਵਾਲੀ ਸਟ੍ਰੈਟਜੀ ਹੈ ਜਿਹੜੀ ਆਪਾਂ ਹੁਣ ਤੱਕ ਡਿਸਕਸ ਕੀਤੀ ਹੈ ਕਿ ਜਿਹੜੀਆਂ ਬਿਮਾਰੀਆਂ ਫੈਲਣ ਦਾ ਜਿਹੜਾ ਹੈਗਾ ਉਹਦੀ ਰੋਕਥਾਮ ਕਰਨੀ ਹੈ, ਜਿਹੜਾ ਐਡਾ ਵੱਡਾ ਦੁਖਾਂਤ ਹੋਇਆ ਉਹਦੇ ਚੋਂ ਲੋਕਾਂ ਨੂੰ ਕਿਵੇਂ ਕੱਢਣਾ, ਉਹਨਾਂ ਦੀ ਮੈਂਟਲ ਹੈਲਥ, ਉਹਨਾਂ ਨੂੰ ਜਿਹੜੀ ਮੈਡੀਕਲ ਏਡ, ਫਾਈਨੈਂਸ਼ੀਅਲ ਏਡ, ਕਿੱਦਾਂ ਉਹਨਾਂ ਨੂੰ ਜਿਹੜਾ ਹੈਗਾ ਸਾਈਕੋਲੋਜੀਕਲ ਸਪੋਰਟ ਦੇਣੀ ਹੈ, ਇਹੀ ਸਾਰਾ ਡਿਸਕਸ ਕੀਤਾ ਜੀ, ਇਹੀ ਹੈ।
ਹੁਣੇ ਤੁਸੀਂ ਜਾਣਿਆ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਵੱਲੋਂ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾਏਗੀ ਜੋ ਕਿ ਫਿਲਹਾਲ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਸਰਕਾਰ ਵੱਲੋਂ ਆਏ ਦਿਨ ਉਪਰਾਲੇ ਕੀਤੇ ਜਾ ਰਹੇ ਤੇ ਹੁਣ ਵੀ ਧਿਆਨ ਰੱਖਿਆ ਜਾ ਰਿਹਾ, ਖਾਸ ਕਰਕੇ ਉਹਨਾਂ ਲੋਕਾਂ ਦਾ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਇੱਦਾਂ ਦੀਆਂ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ ਫਤਿਹ ਟੀਵੀ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਕੁਲਦੀਪ ਦੇ ਨਾਲ।